bodybuilding ਆਪਣੀ ਸਟਾਰਟ ਕੀਤੀ ਜਦ ਮੈਂ ਅਰਾਊਂਡ ਦੂਜੀ ਤੀਜੀ ਕਲਾਸ ਵਿੱਚ ਹੀ। ਮੈਂ ਕੇਸ ਕਤਲ ਕਰਾ ਰਿਹਾ, ਥੋੜ੍ਹੀ ਸਕਿਨੀ ਜਿਹੇ 'ਚ ਆ ਗਏ, ਠੀਕ ਹੈ ਜੀ। ਮੈਂ ਘਰ ਆਇਆ, ਮੇਰੀ ਮੰਮੀ ਉਦੋਂ ਪੁੱਠੇ ਸਿੱਧੇ ਕੰਮ ਵੀ ਕੀਤੇ, ਕਲੱਬਿੰਗ ਕਲੂਬਿੰਗ ਵੀ ਕੀਤੀ, ਕੁਛ ਚੀਜ਼ਾਂ ਇੱਦਾਂ ਦੇ ਖਾਧੀਆਂ ਪੀਤੀਆਂ ਵੀ। ਉਹਨਾਂ ਨੇ ਪਿਆਰ ਵੱਲੋਂ ਮੇਰੇ ਦਮਾਲਾ ਸਜਾ ਦਿੱਤਾ ਤੇ ਆਪਾਂ ਵੀ ਰੱਬ ਦਾ ਭਾਣਾ ਮੰਨਿਆ, ਇੱਕ ਇਸ਼ਾਰਾ ਸਮਝਿਆ। I think 70-70 kilo dumbbell ਹੀ ਮੈਂ ਇੱਕ ਕੀਤਾ, ਦੂਜਾ ਕੀਤਾ, I tore my pec muscle. ਮੈਂ ਬੈਕ ਟੂ ਬੈਕ ਤਿੰਨ ਚਾਰ ਸ਼ੋਅ ਜਿੱਤੇ, ਗੋਲਡ ਆਇਆ ਸਾਰਿਆਂ 'ਚ, ਪਰ ਕਿਸੇ ਨੂੰ ਪਤਾ ਨਹੀਂ ਲੱਗਾ ਕਿਉਂਕਿ ਉਹ ਮੈਨੂੰ ਇੰਨੀ ਅੱਗੇ ਤੱਕ ਲੈ ਕੇ ਆਈ ਕਿ ਅੱਜ ਮੈਂ ਜੋਸ਼ ਟਾਕ ਤੇ ਆ ਕੇ ਤੁਹਾਨੂੰ। ਮੇਰਾ ਨਾਮ ਹੈ ਜੀ ਬਿਕਰਮਜੀਤ ਸਿੰਘ, ਕੁਛ ਲੋਕ ਮੈਨੂੰ biki singh ਦੇ ਨਾਮ ਤੋਂ ਜਾਣਦੇ ਨੇ। ਪਿੰਡ ਮੇਰਾ ਵੱਡੀ ਮਿਆਣੀ, ਟਾਂਡੇ ਦੇ ਲਾਗੇ, ਡਿਸਟ੍ਰਿਕਟ ਹੁਸ਼ਿਆਰਪੁਰ, ਤੇ ਮੈਂ ਇੱਕ ਬਾਡੀ ਬਿਲਡਰ ਹਾਂ ਜੀ। ਮੈਂ ਸਟਾਰਟ ਕੀਤੀ ਜਿਮ ਲਾਣੀ, bodybuilding ਆਪਣੀ ਸਟਾਰਟ ਕੀਤੀ ਜਦ ਮੈਂ ਅਰਾਊਂਡ ਦੂਜੀ ਤੀਜੀ ਕਲਾਸ ਵਿੱਚ ਹੀ, ਤੇ ਮੈਂ ਦੇਖਿਆ ਕਿ ਇਹਨੂੰ ਆਹ ਤਾਂ ਮਜ਼ੇ ਬੜਾ ਆਉਂਦਾ ਪਿਆ ਯਾਰ, ਆਹ ਤੇ ਆਪਾਂ ਕੰਟੀਨਿਊ ਕਰਦੇ ਹਾਂ। ਦੂਜੀ ਤੀਜੀ ਕਲਾਸ ਦੇ ਬੱਚੇ ਨੂੰ ਕੀ ਪਤਾ ਸੀ ਕਿ ਮੈਂ ਵੱਡਾ ਹੋ ਕੇ ਬਾਡੀ ਬਿਲਡਰ ਬਣ ਜਾਵਾਂਗਾ। So I started working out, ਹੈ ਨਾ, ਤੇ ਮੈਨੂੰ ਆਪਣੇ ਆਪ 'ਚ ਜਿੱਦਾਂ ਨਾ ਜ਼ੋਰ ਵਧੀਆ ਆਉਣਾ ਮਹਿਸੂਸ ਹੋਇਆ, ਮੈਂ ਦਿਨੋਂ ਦਿਨ ਤਕੜਾ ਹੋਣਾ ਮੈਨੂੰ ਵਧੀਆ ਲੱਗਣ ਲੱਗਾ ਤੇ ਮੈਨੂੰ ਚੀਜ਼ ਨਾਲ ਨਾ ਪਿਆਰ ਹੋ ਗਿਆ। ਫਿਰ ਮੈਂ ਖੇਡਾਂ ਖੇਡਣੀਆਂ, ਜਿੱਦਾਂ ਆਪਾਂ ਖੇਡਦੇ ਕ੍ਰਿਕਟ ਖੇਡਣੀ ਜਾਂ ਫਿਰ ਕਬੱਡੀ ਖੇਡਣੀ ਪਿੰਡ 'ਚ, ਸਾਰੀਆਂ ਚੀਜ਼ਾਂ ਆਪਾਂ ਖੇਡਣੀਆਂ ਜਦੋਂ, ਤੇ ਜਿੰਮ ਨੇ ਮੇਰੀ ਉਹ ਚੀਜ਼ 'ਚ ਬੜੀ ਮਦਦ ਕੀਤੀ। ਮੇਰੀ ਮਾਤਾ ਨੂੰ ਪਤਾ ਸੀ ਕਿ ਬੱਚਾ ਹੁਣ ਖੇਡਦਾ ਪਿਆ, ਜਿੰਮ ਜਾਂਦਾ ਪਿਆ। ਜਦੋਂ ਮੈਂ ਚੌਥੀ ਪੰਜਵੀਂ 'ਚ ਹੋਇਆ ਤੇ ਉਹਨਾਂ ਨੇ ਮੈਨੂੰ ਡਾਈਟ ਪ੍ਰੋਪਰ ਦੇਣੀ ਸਟਾਰਟ ਕਰਤੀ, because she was well educated, ਤੇ ਉਹਨਾਂ ਨੇ ਮੈਨੂੰ ਡਾਈਟ ਵਗੈਰਾ ਸਹੀ ਦੇਣੀ ਸ਼ੁਰੂ ਕੀਤੀ। ਮੈਂ ਆਪਣੇ ਆਪ ਦੇ ਰਿਜ਼ਲਟ ਦੇਖੇ। I was a very shy kid. ਜਦੋਂ ਮੈਂ ਸਕੂਲ 'ਚ ਹੁੰਦਾ ਸੀ ਨਾ, ਮੈਂ ਬੜਾ ਜਿੱਦਾਂ ਸ਼ਰਮਾਕਲ ਜਿਹਾ ਹੁੰਦਾ ਸੀ, ਤੇ ਇੱਕ ਜਿੰਮ ਨਾ ਮੇਰਾ ਐਸਕੇਪ ਹੁੰਦਾ ਸੀ ਕਿ ਮੈਂ ਜਿੰਮ ਜਾਣਾ, ਉੱਥੇ ਮੈਨੂੰ ਹੋਣਾ ਕਿ ਆਹ ਚੀਜ਼ ਜਿਹੜੀ ਮੈਂ ਬਹੁਤ ਵਧੀਆ ਕਰਨਾ ਪਿਆ, ਇਹਦੇ 'ਚ ਨਾ ਮੈਂ ਬਹੁਤ ਪਰਫੈਕਟ ਆ। ਸੋ ਉਹ ਚੀਜ਼ ਨੇ ਵੀ ਇੱਕ ਮੈਨੂੰ ਬੜਾ ਆਪਣੇ ਵੱਲ ਖਿੱਚਿਆ ਕਿ ਆਹ ਚੀਜ਼ ਮੈਨੂੰ ਜਿੱਦਾਂ ਮੈਨੂੰ ਉਹ ਚੀਜ਼ ਨਾਲ ਇੰਨਾ ਜ਼ਿਆਦਾ ਪਿਆਰ ਪੈ ਗਿਆ ਕਿ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਇਹਦੇ 'ਚ ਅੱਗੇ ਨਿਕਲਣਾ ਕਦੋਂ ਸਟਾਰਟ ਹੋ ਗਿਆ। ਮੇਰੀ ਮੰਮੀ ਮੈਨੂੰ ਦਿੰਦੀ ਹੁੰਦੀ ਸੀ ਦਹੀਂ ਚੌਲ ਚੀਨੀ ਵੱਡੀ ਪਲੇਟ ਭਰ ਕੇ। ਮੇਰਾ ਖਾਣ 'ਤੇ ਮਨ ਨਹੀਂ ਹੁੰਦਾ ਸੀ। ਮੇਰੀ ਮੰਮੀ ਕਹਿੰਦੀ ਆ ਖਾ, ਜੇ ਤੇਰੇ ਮਸਲ ਬਣਾਉਣੇ ਨਾ ਤੇ ਤਕੜਾ ਹੋਣਾ ਤੈਨੂੰ ਖਾ। ਤੇ ਮੈਂ ਨਾ ਦਿਨ ਦੀਆਂ ਚਾਰ ਚਾਰ ਪੰਜ ਪੰਜ ਪਲੇਟਾਂ ਖਾ ਜਾਣੀਆਂ। ਜਦੋਂ ਮੈਂ ਥੋੜ੍ਹਾ ਵੱਡਾ ਹੋਇਆ, ਉਦੋਂ ਧੋਨੀ ਆਇਆ ਸੀ, ਧੋਨੀ ਛੱਕੇ ਬੜੇ ਮਾਰਦਾ ਸੀ ਤੇ ਕਹਿੰਦੇ ਉਹ 'ਚ ਜ਼ੋਰ ਕਿੱਥੋਂ ਆ? ਕਹਿੰਦੇ ਦੁੱਧ ਬੜਾ ਪੀਂਦਾ। ਮੈਂ ਦੁੱਧ ਹੀ ਪੀਣਾ ਸ਼ੁਰੂ ਕਰਤਾ 4-4 5-5 ਲੀਟਰ ਦਿਨ ਦਾ। ਮੈਂ ਆਪਣੇ ਪਿੰਡ ਦੇ ਜਿੱਡਾ ਕੁ ਕਮਰਾ ਇਸ ਟਾਈਮ ਅਰਾਊਂਡ 1000 ਕੁ ਸਕੁਏਅਰ ਫੀਟ ਦੇ ਜਿੰਮ 'ਚ ਆਪਾਂ ਜਿੰਮ ਵਰਕਆਊਟ ਲਾਉਂਦੇ ਹੁੰਦੇ ਸੀ। ਪਿੰਡ ਦੇ ਜਿੰਮ 'ਚ ਦੋ ਪੇਅਰ ਡੰਬਲ ਦੇ ਹੁੰਦੇ ਸੀ, ਉਹਨੂੰ ਹੀ ਖੋਲ੍ਹ ਕੇ ਆਪਾਂ ਵੱਡੇ ਡੰਬਲ ਬਣਾਉਣੇ, ਉਹਨੂੰ ਹੀ ਖੋਲ੍ਹ ਕੇ ਫਿਰ ਆਪਾਂ ਛੋਟੇ ਡੰਬਲ ਬਣਾਉਣੇ। ਕੋਈ ਸਕੁਆਟ ਮਸ਼ੀਨ ਨਹੀਂ ਹੁੰਦੀ ਸੀ, ਕੋਈ ਕੁਛ ਨਹੀਂ ਹੁੰਦਾ ਸੀ। ਕਾਰਡੀਓ ਤੇ ਬੜੀ ਦੂਰ ਦੀ ਗੱਲ, ਆਪਾਂ ਨਾਲ ਦੇ ਪਿੰਡ ਤੱਕ ਦੌੜ ਕੇ ਆਈਦਾ ਹੁੰਦਾ ਸੀ ਜੂਨ ਜੁਲਾਈ ਦੇ ਮਹੀਨਿਆਂ 'ਚ। ਮੈਂ ਆਪਣੇ ਕੰਪੀਟੀਸ਼ਨ ਸਟਾਰਟ ਕੀਤੇ ਸੀ 2005 'ਚ NPC, ਜੋ ਕਿ ਇੰਡੀਆ 'ਚ ਪਤਾ ਲੱਗਾ 2016 'ਚ ਆ ਕੇ। ਪਰ ਉਦੋਂ ਆਹ ਸੀ ਕਿ ਜਦੋਂ ਮੈਂ ਕੰਪੀਟ ਕਰਨਾ ਸਟਾਰਟ ਕੀਤਾ, ਮੈਂ I think I was the first Indian ਜਿਹਨੇ NPC show ਕੀਤੇ ਤੇ ਜਿਹੜਾ ਉਹਨਾਂ 'ਚ ਫਸਟ ਪ੍ਰਾਈਜ਼ ਲੈ ਕੇ ਆਇਆ। ਕਿਸੇ ਨੂੰ ਪਤਾ ਵੀ ਨਹੀਂ ਸੀ। ਕਿਉਂ ਨਹੀਂ ਪਤਾ ਸੀ? ਕਿਉਂਕਿ ਉਦੋਂ ਸੋਸ਼ਲ ਮੀਡੀਆ ਇੰਨਾ ਸਟਰੋਂਗ ਨਹੀਂ ਹੁੰਦਾ ਸੀ। 2007 ਦੀ ਗੱਲ ਕਰ ਰਿਹਾ, 7-8 ਦੀ।
5 'ਚ ਮੈਂ ਪਹਿਲਾਂ ਕੰਪੀਟ ਕੀਤਾ, 5-6 'ਚ, ਪਰ ਮੈਂ 7-8 ਦੀ ਗੱਲ ਕਰ ਰਿਹਾ। ਤੇ ਉਦੋਂ ਮੈਂ ਬੈਕ ਟੂ ਬੈਕ 3-4 ਸ਼ੋਅ ਜਿੱਤੇ, ਗੋਲਡ ਆਇਆ ਸਾਰਿਆਂ 'ਚ, ਪਰ ਕਿਸੇ ਨੂੰ ਪਤਾ ਨਹੀਂ ਲੱਗਾ ਕਿਉਂਕਿ ਸੋਸ਼ਲ ਮੀਡੀਆ ਏਡਾ ਸਟਰੋਂਗ ਨਹੀਂ ਸੀ। ਸੋ ਉਸ ਤੋਂ ਬਾਅਦ ਫਿਰ 2007 'ਚ ਮੈਂ ਕੰਪੀਟ ਕੀਤਾ, ਗੋਲਡ ਨਿਊਯਾਰਕ 'ਚ ਕੀਤਾ। ਮੇਰੇ ਮੋਸਟਲੀ ਕੰਪੀਟੀਸ਼ਨ ਨਿਊਯਾਰਕ 'ਚ ਹੋਏ, 8 'ਚ, 9 'ਚ। ਉਸ ਤੋਂ ਬਾਅਦ ਮੈਂ ਆਪਣੇ ਉਸਤਾਦ ਨੂੰ ਮਿਲਿਆ, ਜਾਰਜ ਫੈਰਾ ਉਸਤਾਦ ਮੇਰਾ, ਉਹਨਾਂ ਨੂੰ ਮੈਂ ਮਿਲਿਆ 2011 'ਚ। 11 'ਚ ਮਿਲ ਕੇ ਫਿਰ ਉਹਨਾਂ ਨਾਲ ਫਿਰ ਮੈਂ ਉਹਨਾਂ ਦੀ ਗਾਈਡੈਂਸ ਦੇ ਅੰਡਰ ਕੰਪੀਟ ਕਰਨਾ ਸ਼ੁਰੂ ਕੀਤਾ। ਫਿਰ ਮੈਨੂੰ ਪਤਾ ਲੱਗਾ ਕਿ ਸਹੀ ਖਾਣਾ ਪੀਣਾ ਕੀ ਹੁੰਦਾ ਹੈ, gym the this and that, compete ਕਰਨ ਦਾ ਮੈਨੂੰ ਪਤਾ ਲੱਗਾ। ਤੇ ਫਿਰ ਉਹਨਾਂ ਨਾਲ ਮੈਂ ਸ਼ੋਅ ਕੀਤਾ, 2013 'ਚ ਪਹਿਲਾ ਸ਼ੋਅ ਕੀਤਾ। ਮੈਂ ਸ਼ੋਜ਼ ਬਹੁਤ ਘੱਟ ਕੰਪੀਟ ਕੀਤੇ ਕਿਉਂਕਿ ਮੈਨੂੰ ਆਹ ਚੀਜ਼ ਨਾਲ ਪਿਆਰ ਹੈ। ਮੈਨੂੰ ਕੰਪੀਟੀਸ਼ਨ ਠੀਕ ਹੈ, it's a job, ਮੈਨੂੰ ਉਹ ਕਰਨਾ ਸੀ, ਉਹ ਮੈਂ ਕੀਤਾ, ਉਹਨੂੰ ਮੈਂ ਐਜ਼ ਅ ਜੋਬ ਲੈ ਕੇ ਚੱਲਣਾ, ਪਰ ਜਿਹੜੀ ਫਿਟਨੈਸ ਹੈ, ਫਿਟਨੈਸ ਨੂੰ ਮੈਨੂੰ ਪਿਆਰ ਹੈ। ਆਹ ਜਿੱਦਾਂ ਮੇਰੀ ਆਪਣੀ ਚੀਜ਼ ਹੈ ਇੱਕ, ਐਜ਼ ਅ ਜੋਬ ਮੈਨੂੰ ਕੰਪੀਟ ਕਰਨਾ ਪਿਆ। ਜਿੱਦਾਂ ਆਪਾਂ ਫਾਈਨਲ ਐਗਜ਼ਾਮ ਨਹੀਂ ਦੇਈਦੇ ਹੁੰਦੇ, ਉਹ ਫਾਈਨਲ ਐਗਜ਼ਾਮ ਸੀ ਲਗਾ ਲਓ ਮੇਰੇ। 2013 ਚ ਕੀਤਾ, I had gold. 2015 ਚ ਕੀਤਾ, ਮਹਾਰਾਜ ਦੀ ਇੱਡੀ ਕਿਰਪਾ ਸੀ। ਆਈ ਸਟਿਲ ਰਿਮੈਂਬਰ, 2 ਮਹੀਨੇ ਪਹਿਲੇ ਕੰਪੀਟੀਸ਼ਨ ਤੋਂ ਮੈਂ ਇਨਕਲਾਈਨ ਬੈਂਚ ਪ੍ਰੈਸ ਲਗਾਉਂਦਾ ਪਿਆ ਸੀ ਡੰਬਲਸ ਤੇ, ਤੇ ਮੇਰੇ ਕੋਚ ਨੇ ਕਿਹਾ ਵੀ, ਕਹਿੰਦਾ, "biki, ਤੂੰ ਹੁਣੇ ਫਲਾਈ ਕਰਕੇ ਆਇਆ, ਤੂੰ ਨਾ ਇੰਨਾ ਪੁਸ਼ ਨਾ ਕਰੀ ਆਪਣੀ ਲਿਮਿਟ ਨੂੰ।" ਮੈਂ ਕਿਹਾ, "ਨਹੀਂ ਨਹੀਂ ਉਸਤਾਦ, ਮੈਂ ਤੇ ਇਸ ਤੋਂ ਭਾਰਾ ਵੀ ਚੱਕਿਆ, ਮੈਂ ਤੇ ਇਹ ਚੱਕ ਲੈਣਾ।" ਕਹਿੰਦਾ, "ਨਾ ਕਰੀ," ਕਹਿੰਦਾ, ਤੈਨੂੰ ਮੈਂ ਕਹਿਣਾ ਪਿਆ। ਫਿਰ ਉਹ ਕਹਿੰਦਾ, ਉਸਤਾਦ ਦੀ ਹਰ ਗੱਲ ਮੰਨਣੀ ਚਾਹੀਦੀ, ਆਪਾਂ ਨਹੀਂ ਮੰਨੀ। I think 70-70 kilo dumbbell ਹੀ ਮੈਂ ਇੱਕ ਕੀਤਾ, ਦੂਜਾ ਕੀਤਾ, I tore my pec muscle, completely tore. ਤੇ ਉਹਦੇ ਬਾਅਦ ਚ ਮੇਰੇ ਕੋਲ, ਜਿੱਥੇ ਮੈਂ 70-70 ਕਿਲੋ ਲਾਉਂਦਾ ਪਿਆ, ਉਹਦੇ ਬਾਅਦ ਚ ਮੇਰੇ ਕੋਲ 2 ਕਿਲੋ ਦਾ ਵੀ ਨਹੀਂ ਪੁਸ਼ ਹੋਇਆ। ਇੱਡੀ ਕਿਰਪਾ ਰਹੀ ਮਹਾਰਾਜ ਦੀ ਕਿ ਇੱਡੀ ਇੰਜਰੀ ਹੋਣ ਦੇ ਬਾਵਜੂਦ ਵੀ 2015 ਚ ਆਪਾਂ ਕੰਪੀਟ ਕਰਕੇ ਗੋਲਡ ਲੈ ਕੇ ਆਏ, ਉਹ 'ਚ ਵੀ ਗੋਲਡ ਮਿਲਿਆ। ਉਹਦੇ ਬਾਅਦ ਚ ਫਿਰ ਆਪਾਂ ਪਾਈ ਇੱਕ ਲੰਬੀ ਬ੍ਰੇਕ। ਲੰਬੀ ਬ੍ਰੇਕ ਪਾਉਣ ਤੋਂ ਬਾਅਦ ਫਿਰ 2019 ਚ ਮੈਂ ਇੰਡੀਆ 'ਚ ਕੰਪੀਟ ਕੀਤਾ ਤੇ ਇੱਥੇ ਫਿਰ ਮੈਨੂੰ ਟਾਈਟਲ ਮਿਲਿਆ first IFBB Classic Pro from India ਦਾ। ਮੈਂ ਇੰਡੀਆ ਦਾ ਪਹਿਲਾ IFBB ਦਾ ਕਲਾਸਿਕ ਪ੍ਰੋ ਆ ਜਿਹੜਾ ਆਪਣੇ ਦੇਸ਼ ਨੂੰ ਬਾਹਰ ਰਿਪਰੈਜ਼ੈਂਟ ਕਰਦਾ। ਉਸ ਤੋਂ ਬਾਅਦ ਹਾਂਜੀ ਬਾਕੀ ਵੀ ਬਣੇ, ਪਰ ਮਹਾਰਾਜ ਦੀ ਏਡੀ ਕਿਰਪਾ ਰਹੀ ਕਿ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਅੱਜ ਜੇ ਮੈਂ ਇੱਥੇ ਖੜ੍ਹਾ ਤੇ ਉਹ ਮੇਰੇ ਸ਼ੌਂਕ ਦੀ ਬਦੌਲਤ, ਕਿ ਜਿਹੜੇ ਸ਼ੌਂਕ ਨੂੰ ਮੈਂ, ਜਿਹੜੀ ਚੀਜ਼ ਨੂੰ ਮੈਂ ਇੰਨਾ ਪਿਆਰ ਕੀਤਾ, ਉਹ ਮੈਨੂੰ ਇੰਨੀ ਅੱਗੇ ਤੱਕ ਲੈ ਕੇ ਆਈ ਕਿ ਅੱਜ ਮੈਂ ਜੋਸ਼ ਟਾਕ ਤੇ ਆ ਕੇ ਤੁਹਾਨੂੰ ਆਪਣੀ ਜਰਨੀ ਸੁਣਾ ਪਾ ਰਿਹਾ। ਪਰ ਉਹ ਕਦੀ ਸਟਰਗਲ ਲੱਗਾ ਹੀ ਨਹੀਂ, ਕਿਉਂਕਿ ਉਹ ਚੀਜ਼ ਨਾਲ ਪਿਆਰ ਹੀ ਇੰਨਾ ਜ਼ਿਆਦਾ ਸੀ ਕਿ ਠੰਡ ਵੀ ਨਹੀਂ ਮਹਿਸੂਸ ਹੁੰਦੀ ਸੀ, ਗਰਮੀ ਵੀ ਨਹੀਂ ਮਹਿਸੂਸ ਹੁੰਦੀ ਸੀ, ਭੁੱਖ ਤੱਕ ਨਹੀਂ ਮਹਿਸੂਸ ਹੁੰਦੀ ਸੀ। ਮੈਨੂੰ ਯਾਦ ਹੈ ਕਿ <laughs> ਜਦੋਂ ਮੰਮਾ ਮੇਰੇ ਨੇ ਮੀਲ ਬਣਾ ਕੇ ਦੇਣੀ, 1:59 ਹੋਏ, ਜੇ ਮੇਰੀ 2 ਵਜੇ ਮੀਲ ਹੈ, ਮੈਂ ਉੱਥੇ ਮੀਲ ਪਈ ਰਹਿਣੀ, ਮੈਂ ਬੈਠਾ ਰਹਿਣਾ ਕਿ ਹਾਂਜੀ 2 ਵੱਜਣਗੇ ਤੇ ਮੈਂ ਇਹਨੂੰ ਚੱਕ ਕੇ ਬਾਈਟ ਲਾਂਗਾ। ਮੈਂ ਇੰਨਾ ਕੰਸਿਸਟੈਂਟਲੀ ਆਪਣੀ ਇਹ ਚੀਜ਼ ਤੇ ਕੰਮ ਕੀਤਾ। ਮੇਰੀ ਕੁੜੀ ਦਾ ਪਹਿਲਾ ਬਰਥਡੇ ਸੀ, ਮੈਂ ਕੇਕ ਨੂੰ ਮਤਲਬ ਟੱਚ ਕਰਕੇ ਲਿਕ ਵੀ ਨਹੀਂ ਕੀਤਾ ਮਾਸਾ ਵੀ, ਕਿਉਂਕਿ ਮੈਨੂੰ ਸੀ ਕਿ ਮੈਂ ਜਿਹੜਾ ਕੰਮ ਕਰਨਾ ਪਿਆ, ਮੈਂ ਉਹਨੂੰ 100% ਕਰਨਾ, 99.999 ਵਾਲਾ ਕੰਮ ਨਹੀਂ ਮੇਰੇ 'ਚ। ਸੋ 2 ਕੁ ਸਾਲ ਪਹਿਲੇ ਸਿੱਖੀ ਵੱਲ ਮੈਂ ਮੁੜ ਆਇਆ। 2 ਸਾਲ ਪਹਿਲੇ। ਪਹਿਲੇ ਵੀ ਬਚਪਨ ਤੋਂ ਮੈਂ ਸਰਦਾਰ ਹੀ, ਉਹ ਵੀ ਇੱਦਾਂ ਦਾ ਹੁੰਦਾ ਸੀ ਕਿ ਜੇ ਕੋਈ ਮੇਰੇ ਮੀਟ ਵਾਲੇ ਹੱਥ ਵੀ ਲਾ ਦਿੰਦਾ ਤੇ ਆਪਾਂ ਲੜ ਪਈਦਾ ਹੁੰਦਾ ਸੀ ਉੱਥੇ। ਪਰ ਜਿੱਦਾਂ ਹੁਣ ਦੇਖੋ, ਆਪਾਂ ਇੱਕ ਸਿੱਖ ਫੈਮਿਲੀ ਚੋਂ ਆ ਤੇ ਸਾਡੇ ਘਰ ਦੇ ਹੀ ਸਿਖਾਉਂਦੇ ਨੇ ਕਿ ਕੇਸ ਕਤਲ ਨਹੀਂ ਕਰਾਉਣੇ, ਸਾਰਾ ਕੁਛ। ਪਰ ਫਾਸਟ ਫੋਰਵਰਡ ਮੈਂ ਤੁਹਾਨੂੰ ਦੱਸਣਾ, ਛੋਟਾ ਹੁੰਦਾ ਮੈਂ ਸਰਦਾਰ ਹੀ, ਸੱਤਵੀਂ ਅੱਠਵੀਂ 'ਚ ਜਦੋਂ ਮੈਂ ਬਾਹਰ ਗਿਆ ਅਮਰੀਕਾ, ਥੋੜ੍ਹੀ ਸ਼ੌਕੀਨੀ ਜਿਹੀ ਆ ਗਈ ਹੈ ਨਾ, ਆਪਾਂ ਜਦੋਂ ਪੁੱਠੇ ਸਿੱਧੇ ਕੰਮਾਂ 'ਚ ਪੈ ਜਾਈਦਾ, ਮੈਂ ਕੇਸ ਕਤਲ ਕਰਾ ਰਿਹਾ, ਥੋੜ੍ਹੀ ਸ਼ੌਕੀਨੀ ਜਿਹੀ 'ਚ ਆ ਗਏ, ਠੀਕ ਹੈ ਜੀ। ਮੈਂ ਘਰ ਆਇਆ, ਮੇਰੀ ਮੰਮੀ ਵਾਸਨਟ ਹੈਪੀ, ਮੇਰੇ ਡੈਡੀ ਤੇ ਆਪ ਮੋਨੇ ਨੇ ਤੇ ਉਹ ਉਹਨਾਂ ਨੂੰ ਉੱਦਾਂ ਵੀ ਨਹੀਂ ਉਹਨਾਂ ਮੈਟਰ ਕਰਦਾ, ਕਹਿੰਦੇ ਜੋ ਮਰਜ਼ੀ ਕਰ, ਤੇਰੀ ਮਰਜ਼ੀ। ਚਲੋ ਆਪਾਂ ਸ਼ੌਕੀਨੀ ਸ਼ਕੂਨੀਆਂ 'ਚ ਪੈ ਗਏ, ਉਦੋਂ ਪੁੱਠੇ ਸਿੱਧੇ ਕੰਮ ਵੀ ਕੀਤੇ, ਕਲੱਬਿੰਗ ਕਲੂਬਿੰਗ ਵੀ ਕੀਤੀ, ਕੁਛ ਚੀਜ਼ਾਂ ਇੱਦਾਂ ਦੇ ਖਾਧੀਆਂ ਪੀਤੀਆਂ ਵੀ ਜਿਹੜੀਆਂ ਆਪਾਂ ਨੂੰ ਨਹੀਂ ਖਾਣੀਆਂ ਪੀਣੀਆਂ ਚਾਹੀਦੀਆਂ ਸੀ, ਪਰ ਉਹ ਸਾਰੇ ਕਰਦੇ ਨੇ, ਠੀਕ ਹੈ, ਪਰ ਇੱਕ ਲਿਮਿਟ ਹੁੰਦੀ। ਜੇ ਕੋਈ ਨਹੀਂ ਕਰਦਾ ਤੇ ਹੱਥ ਜੋੜ ਕੇ ਬੇਨਤੀ ਹੈ, ਕਦੀ ਇਹਨਾਂ ਨੂੰ ਟਰਾਈ ਵੀ ਨਾ ਕਰਿਓ ਕਿ ਕਿਸੇ ਨੇ, ਸਾਰੇ ਕਹਿੰਦੇ ਕਿ ਕਰਦੇ ਨੇ, ਨਹੀਂ, ਇਹ ਚੀਜ਼ਾਂ ਤੋਂ ਦੂਰ ਰਹੋ, ਇਹ ਚੀਜ਼ਾਂ ਬਹੁਤ ਮਾੜੀਆਂ ਨੇ, ਬਹੁਤ ਭੈੜੀਆਂ। ਇਸ ਕਰਕੇ ਆਪਾਂ ਵੀ ਇਹਨਾਂ ਚੋਂ ਬਾਹਰ ਨਿਕਲੇ, ਜੇ ਵਧੀਆ ਹੁੰਦੀ ਆਪਾਂ ਉਹਨਾਂ 'ਚ ਹੀ ਪਏ ਰਹਿੰਦੇ। ਸੋ ਉਹ ਸਾਰਾ ਕੁਝ ਕੀਤਾ, ਉਦੋਂ ਮਜ਼ਾ ਆਉਣ ਲੱਗਾ, ਪਰ ਡੀਪ ਇਨਸਾਈਡ ਮੈਨੂੰ ਪਤਾ ਸੀ ਕਿ ਨਹੀਂ biki, ਗਲਤ ਜਾ ਰਿਹਾ ਤੂੰ, ਆਪਣੇ ਸਿੱਧੀ ਰਾਹ 'ਤੇ ਆ, ਤੇਰਾ ਗੋਲ ਆ ਨਹੀਂ ਹੈਗਾ ਕਿ ਫਨ ਕਰਨਾ, ਤੇਰਾ ਫਨ ਕੁਛ ਹੋਰ ਸੀ, ਆ ਤੂੰ ਨਕਲੀ ਮਜ਼ੇ ਲੈਣਾ ਪਿਆ। ਸੋ ਫਿਰ ਰੱਬ ਖੇਡ ਖਿਡਾਉਂਦਾ। ਜਿੱਦਾਂ ਮੈਂ ਬਚਪਨ 'ਚ ਸਿੱਖ ਸੀ ਤੇ ਮੇਰਾ ਸੁਪਨਾ ਸੀ ਕਿ ਮੈਂ ਮਹਾਂਪੁਰਖਾਂ ਦੇ ਦਰਸ਼ਨ ਕਰਨੇ, ਮੈਨੂੰ ਬੜੀ ਅਟੈਚਮੈਂਟ ਸੀ ਇਹ ਚੀਜ਼ਾਂ ਨਾਲ, ਵਿੱਚ ਜਾ ਕੇ ਟੁੱਟ ਗਈ। ਤੇ ਹੁਣ ਬੈਕ ਟੂ ਸਿੱਖੀ ਇੱਦਾਂ ਹੈ ਕਿ ਮੈਂ ਨਾ ਇੱਕ ਕਥਾ ਸੀ giani sher singh ji ਅੰਬਾਲੇ ਵਾਲੇ ਨੇ, ਉਹਨਾਂ ਦੀ ਕਥਾ ਸੀ ਪ੍ਰਾਚੀਨ panth prakash ਦੀ, ਭਾਈ ਰਤਨ ਸਿੰਘ ਭੰਗੂ ਜੀ ਨੇ ਲਿਖਿਆ, ਉਹ ਕਥਾ ਸੀ। ਮੈਂ ਉਹ ਕਥਾ ਸੁਣੀ, ਉਹ ਕਥਾ 'ਚ ਉਹਨਾਂ ਨੇ ਆਲਮੋਸਟ ਸਾਰੀ ਹਿਸਟਰੀ ਦੱਸੀ। ਜੇ ਕਿਸੇ ਕੋਲ ਟਾਈਮ ਹੋਵੇ, ਪਲੀਜ਼ ਬੇਨਤੀ ਹੈ, ਜ਼ਰੂਰ ਸੁਣਿਓ, ਤੁਹਾਨੂੰ ਬੜੀ ਨੌਲੇਜ ਮਿਲੇਗੀ ਆਪਣੇ ਧਰਮ ਬਾਰੇ। ਤੇ ਫਿਰ ਮੈਨੂੰ ਮੇਰੇ ਇੱਕ ਦੋਸਤ ਦਾ ਮੈਸੇਜ ਆਇਆ, ਕਹਿੰਦੇ ਕਿ ਗਿਆਨੀ ਸ਼ੇਰ ਸਿੰਘ ਜੀ ਤੇਰੇ ਲਾਗੇ ਵਾਲੇ ਗੁਰਦੁਆਰੇ ਆਏ ਨੇ ਤੇ ਉਹਨਾਂ ਦਰਸ਼ਨ ਕਿਉਂ ਨਹੀਂ ਕਰਕੇ ਆਉਂਦਾ? ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਸੀ। ਫਿਰ ਮੈਂ ਰੋਜ਼ ਹੀ ਸਵੇਰੇ ਉੱਠਣਾ 4 ਵਜੇ, ਕੇਸੀ ਇਸ਼ਨਾਨ ਕਰਨਾ, ਉਦੋਂ ਮੈਂ ਮੋਨਾ ਹੁੰਦਾ ਸੀ, ਨਹਾ ਧੋ ਕੇ ਮੈਂ ਰੋਜ਼ ਉਹਨਾਂ ਦੀ ਕਥਾ ਸੁਣਨ ਜਾਣੀ, ਸਵੇਰੇ ਵੀ ਸ਼ਾਮੀ ਵੀ। ਫਿਰ ਉਹਨਾਂ ਨਾਲ ਬਹਿਣਾ, ਉਹਨਾਂ ਦੀਆਂ ਗੱਲਾਂ ਸੁਣਨੀਆਂ। ਮੈਂ ਕਿਹਾ ਯਾਰ ਆਹ ਤੇ ਮਹਾਂਪੁਰਖ ਨੇ, ਇਹਨਾਂ ਤੇ ਮੈਨੂੰ ਬੜਾ ਕੁਝ ਸਿੱਖਣ ਨੂੰ ਮਿਲਣ ਡਿਆ। ਮਹੀਨਾ ਇੱਕ ਸੁਣਿਆ ਤੇ ਆਈ ਸਟਿਲ ਰਿਮੈਂਬਰ, ਮੈਂ ਸੀ ਤੇ ਮੇਰੇ ਨਾਲ ਜ਼ੋਰਾ ਭਾਜੀ, ਜ਼ੋਰਾ ਰੰਧਾਵਾ, ਆਪਾਂ ਮੇਰੀ ਮਾਤਾ ਨੂੰ ਆਪਾਂ ਛੱਡਣ ਗਏ ਏਅਰਪੋਰਟ, ਏਅਰਪੋਰਟ ਤੋਂ ਛੱਡ ਕੇ ਮੈਂ ਗੁਰਦੁਆਰਾ ਸਾਹਿਬ ਆਇਆ। ਉਸ ਦੇ ਲਾਸਟ ਦਿਨ ਹੀ ਗਿਆਨੀ ਜੀ ਦਾ ਉੱਥੇ ਕਥਾ ਤਾ, ਤੇ ਉਹ ਲਾਸਟ ਦਿਨ ਆਪਾਂ ਉੱਥੇ ਪਹੁੰਚੇ ਤੇ ਉਹ ਮਹਾਂਪੁਰਖ ਉਹਨਾਂ ਨੇ ਜ਼ਿਆਦਾ ਸਰੋਪਾ ਪਾਉਂਦੇ, ਉਹਨਾਂ ਨੇ ਪਿਆਰ ਵੱਲੋਂ ਮੇਰੇ ਦੁਮਾਲਾ ਸਜਾ ਦਿੱਤਾ। ਤੇ ਆਪਾਂ ਵੀ ਰੱਬ ਦਾ ਭਾਣਾ ਮੰਨਿਆ, ਇੱਕ ਇਸ਼ਾਰਾ ਸਮਝਿਆ ਮਹਾਂਪੁਰਖਾਂ ਦਾ, ਆਪਾਂ ਫਿਰ ਦੁਮਾਲਾ ਉਸ ਤੋਂ ਬਾਅਦ ਕਦੇ ਵਧਾਇਆ ਨਹੀਂ, ਉਹਦੇ ਬਾਅਦ 'ਚ ਕਦੀ ਕੇਸ ਨਹੀਂ ਕਤਲ ਕਰਾਏ, ਦਾੜਾ ਰੱਖਿਆ ਤੇ ਆਪਣਾ ਦਮਾਲਾ ਸਜਾਈ ਰੱਖਿਆ। ਤੇ ਆਹ ਮੇਰੇ ਖਿਆਲ ਨਾਲ ਰੱਬ ਦੀ ਮਿਹਰ ਹੀ ਹੁੰਦੀ। ਤੇ ਇੱਕ ਹੋਰ ਚੀਜ਼ ਮੈਂ ਬੜੀ ਇੰਟਰਸਟਿੰਗ ਤੁਹਾਨੂੰ ਦੱਸਣਾ ਚਾਹਾਂਗਾ, ਜੋ ਮੈਂ ਰੀਅਲ 'ਚ ਬਲੀਵ ਕਰਦਾ।
ਜਿਹੜੀ ਸਕਸੈਸ ਥੋੜ੍ਹੀ ਬਹੁਤੀ ਜਿਹੜੀ ਮੈਨੂੰ ਪਰਮਾਤਮਾ ਨੇ ਹੁਣ ਬਖਸ਼ੀ ਹੈ, ਜਿਹੜੀ ਮੈਨੂੰ ਦਿੱਤੀ ਹੈ, ਜੇ ਮੈਨੂੰ 2015-16 ਚ ਮਿਲ ਜਾਂਦੀ ਨਾ, ਉਹ ਮੈਂ ਗਵਾ ਦੇਣੀ ਸੀ ਸਾਰੀ, ਕਿਉਂਕਿ ਉਦੋਂ ਮੈਂ ਪੁੱਠੇ ਰਾਵਾਂ 'ਤੇ ਥੋੜ੍ਹਾ ਤੁਰ ਪਿਆ ਸੀ, ਲਾ ਲਓ ਹੈ ਨਾ, ਇੱਧਰ ਉੱਧਰਲੀ ਚੀਜ਼ਾਂ 'ਚ ਪੈ ਗਿਆ ਸੀ ਕਿ ਜਿੱਦਾਂ ਤੁਹਾਨੂੰ ਦੱਸਿਆ clubbing ਕਲੂਬਿੰਗ, this and that, ਖਾਣਾ ਪੀਣਾ ਪੁੱਠਾ ਸਿੱਧਾ। ਉਦੋਂ ਮੈਨੂੰ ਸਕਸੈਸ ਮਿਲ ਜਾਂਦੀ, ਮੈਂ ਉਹਦੀ ਕਦਰ ਨਹੀਂ ਕਰਨੀ ਸੀ, ਉਹਨੂੰ ਮੈਂ ਸੰਭਾਲ ਕੇ ਨਹੀਂ ਰੱਖ ਪਾਣੀ ਸੀ। ਸੋ ਰੱਬ ਨੂੰ ਸਾਨੂੰ ਲੱਗਦਾ ਕਿ ਪਰਮਾਤਮਾ ਨੂੰ ਕੁਛ, ਪਰਮਾਤਮਾ ਨੂੰ ਸਭ ਪਤਾ ਤੁਹਾਨੂੰ ਕੀ ਦੇਣਾ, ਉਹਨੇ ਤੁਹਾਡੀਆਂ ਸਾਰੀਆਂ ਅਰਦਾਸਾਂ ਸੁਣੀਆਂ, ਉਹਨੂੰ ਸਾਰਾ ਪਤਾ ਕਿ ਇਹਨੂੰ ਬੱਚੇ ਨੂੰ ਮੈਂ ਕਿਸ ਟਾਈਮ ਕੀ ਦੇਣਾ। ਉਹਨਾਂ ਨੇ ਉਸੇ ਟਾਈਮ ਹੀ ਮੈਨੂੰ ਉਹ ਚੀਜ਼ ਦਿੱਤੀ ਜਿਸ ਟਾਈਮ ਮੈਂ ਉਹਨੂੰ ਸੰਭਾਲ ਸਕਿਆ। ਹੁਣ ਮਹਾਰਾਜ ਦੀ ਕਿਰਪਾ ਨਾਲ ਕੋਈ ਕੰਟਰੋਲ ਕਰੀਦਾ ਹੈ, ਹੰਕਾਰ ਨਾ ਆਏ ਕਿ ਉਹਨਾਂ ਨੇ ਨਾਮ ਦਿੱਤਾ ਥੋੜ੍ਹਾ ਬਹੁਤਾ, ਉਹਨਾਂ ਨੇ ਪੈਸਾ, ਘਰ, ਪਰਿਵਾਰ, ਸਿਹਤ ਸਭ ਕੁਛ ਦਿੱਤਾ, ਅਤੇ ਬਸ ਕੋਸ਼ਿਸ਼ ਕਰੀਦੀ ਕਿ ਜਿੰਨਾ ਮਿਲ ਰਿਹਾ ਉਹਨੂੰ ਸੰਭਾਲ ਕੇ ਰੱਖੀਏ। ਅਤੇ ਜੇ ਇਹ ਚੀਜ਼ ਮੈਨੂੰ ਕਿਤੇ ਪਹਿਲੇ ਮਿਲ ਜਾਂਦੀ ਤਾਂ ਮੈਂ ਗਵਾ ਲੈਣੀ, ਅਤੇ ਅੱਜ ਮੈਂ ਇੱਥੇ ਡਿਪਰੈਸ਼ਨ 'ਚ ਹੋਣਾ ਸੀ। ਡਿਪਰੈਸ਼ਨ ਤੋਂ ਯਾਦ ਆਇਆ, ਆਈ ਵਾਜ਼ ਇਨ ਡਿਪਰੈਸ਼ਨ 2015 ਦੇ ਐਂਡ 'ਚ। ਮੇਰੇ ਘਰਦਿਆਂ ਨੂੰ ਵੀ ਨਹੀਂ ਇਹ ਚੀਜ਼ ਪਤਾ ਸੀ, ਮੈਂ ਉਹਨਾਂ ਨੂੰ ਬਹੁਤ ਬਾਅਦ ਦੱਸੀ। ਮੈਂ ਇੰਡੀਆ ਰਹਿੰਦਾ ਹੁੰਦਾ ਸੀ ਅਤੇ ਮੇਰਾ ਨਾ ਜਿੱਦਾਂ ਪੁੱਠੇ ਸਿੱਧੇ ਕੰਮਾਂ 'ਚ ਪੈ ਗਏ, ਅਤੇ then ਉੱਥੋਂ ਨਾ ਮੈਂ ਥੋੜ੍ਹਾ ਡਿਪਰੈਸ਼ਨ 'ਚ ਆਉਣਾ ਸ਼ੁਰੂ ਹੋ ਗਿਆ ਕਿ ਕੀ ਹੁੰਦਾ ਪਿਆ, ਮੈਂ ਕੁਛ ਕਰ ਨਹੀਂ ਪਾ ਰਿਹਾ। ਫਿਰ ਮੇਰੇ ਦੋਸਤ ਕਈ ਇੱਦਾਂ ਦੇ ਸੀ ਜਿਨ੍ਹਾਂ ਨੂੰ ਹੁਣ ਮੈਂ ਸਤਿ ਸ਼੍ਰੀ ਅਕਾਲ ਬੁਲਾ ਤੀ, ਜਿਹੜੇ ਕਹਿੰਦੇ ਸੀ ਹਾਂ ਤੂੰ ਇੱਦਾਂ ਦਾ ਹੋ ਗਿਆ, ਹਾਂ ਤੂੰ ਕੁਛ ਕਰ ਨਹੀਂ ਪਾਉਂਦਾ ਪਿਆ, ਰੈਦਰ ਦੈਨ ਕਿ ਬੈਠ ਕੇ ਸਮਝਾਏ ਕਿ biki, ਇਹਦੇ 'ਚੋਂ ਆਪਾਂ ਇੱਦਾਂ ਬਾਹਰ ਨਿਕਲ ਸਕਦੇ ਹਾਂ, ਆਪਾਂ ਆਹ ਚੀਜ਼ ਗਲਤ ਕਰਨੀ ਪਈ, ਸਾਨੂੰ ਇਹ ਨਹੀਂ ਕਰਨੀ ਚਾਹੀਦੀ। ਅਤੇ ਉਹਨਾਂ ਨੇ ਆਹ ਨਹੀਂ ਕਿ ਆਹ ਚੀਜ਼, ਉਹਨਾਂ ਨੇ ਕਿਹਾ ਕਿ ਹਾਂ ਤੂੰ ਗਲਤ ਹੈ, ਹਾਂ ਤੂੰ ਗਲਤ ਹੈ। ਉਹ ਥੋੜ੍ਹਾ ਨਾ ਇੱਕ ਫਰਕ ਹੁੰਦਾ ਕਿ ਬੱਚੇ ਨੂੰ ਸਮਝਾਉਣ ਦਾ ਤਰੀਕਾ ਹੁੰਦਾ। ਸੋ ਉਹਨਾਂ ਨੂੰ ਮੈਂ ਪਹਿਲੇ ਫਤਿਹ ਬੁਲਾਈ, ਫਿਰ ਆਪਾਂ ਦੂਜੇ ਪਾਸੇ ਤੁਰੇ। ਫਿਰ ਨਾ ਮੇਰਾ ਇੱਕ ਦੋਸਤ ਆਇਆ, ਉਹਨੇ ਮੈਨੂੰ ਨਾ ਨੁਸਰਤ ਫਤਿਹ ਅਲੀ ਖਾਨ ਜੀ ਸੁਣਾਏ। ਮੈਂ ਪਹਿਲੇ ਵੀ ਸੁਣੇ ਪਰ ਮੈਂ ਕਦੀ ਸੁਣੇ ਨਹੀਂ ਸੀ, ਬਸ ਜਿੱਦਾਂ ਲੱਗਾ ਹੀ ਬਸ ਲੱਗਾ ਹੈ ਨਾ, ਪਰ ਮੈਂ ਐਕਚੁਅਲੀ 'ਚ ਸੁਣਿਆ। ਮੈਂ ਕਿਹਾ ਯਾਰ ਇਹ ਤਾਂ ਰੱਬ ਦੀ ਗੱਲ ਹੋਣ ਡਈ। ਮੈਂ 5-6 ਮਹੀਨੇ ਉਹਨਾਂ ਨੂੰ ਸੁਣਿਆ ਅਤੇ ਉਸ ਤੋਂ ਬਾਅਦ ਫਿਰ ਮੈਂ ਨਿਊ ਕਿ ਮਸਕੀਨ ਜੀ, ਸੰਤ ਮਸਕੀਨ ਜੀ ਆਏ ਨੇ, ਪਰ ਉਦੋਂ ਫਿਰ ਨਾ ਮੈਂ ਆਪ ਸੁਣਨਾ ਸਟਾਰਟ ਕੀਤਾ। ਮੈਂ ਇੰਨਾ ਸੁਣਨਾ ਸਟਾਰਟ ਕੀਤਾ ਕਿ ਰਿਮੈਂਬਰ ਕਿ ਮੈਂ 17-17, 18-18 ਘੰਟੇ ਲਗਾਤਾਰ ਮਸਕੀਨ ਜੀ ਸੁਣੇ। ਰਾਤ ਨੂੰ ਮੈਂ 8 ਵਜੇ ਹੈੱਡਫੋਨ ਲਾ ਲਾਣੇ ਅਤੇ ਸੁਣਨ ਬਹਿ ਜਾਣਾ, ਸਵੇਰ ਦੇ 8 ਵੱਜ ਜਾਣੇ ਮੈਂ ਸੁਣੀ ਜਾਣਾ। ਮੈਨੂੰ ਯਾਦ ਹੈ, ਮੇਰੇ ਮੰਮਾ ਬੜੇ ਧਾਰਮਿਕ ਨੇ, ਬੜੇ ਵਧੀਆ ਨੇ, ਪਰ ਮੈਨੂੰ ਯਾਦ ਹੈ ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ biki, ਥੋੜ੍ਹਾ ਹਰ ਚੀਜ਼ ਨਾ ਇੱਕ ਲਿਮਿਟ 'ਚ ਹੁੰਦੀ, ਅਤੇ ਕਿਤੇ ਦੇਖੀ ਤੇਰੇ ਜ਼ਿਆਦਾ ਹੀ ਨਾ ਸੁਣ ਲਈ ਕਿ ਦਿਮਾਗ 'ਚ ਫਰਕ ਨਾ ਪੈ ਜਾਵੇ, ਮਤਲਬ ਕਿ ਇਨ ਗੁੱਡ ਵੇ ਹੈ ਨਾ, ਮਤਲਬ ਕਿ ਸ਼ੀ ਕੇਅਰ ਅਬਾਊਟ ਮੀ। ਅਤੇ ਪਰ ਮੈਂ ਉਹ ਸੁਣਨੇ ਸ਼ੁਰੂ ਕੀਤੇ ਅਤੇ ਮੈਂ ਕੋਈ ਐਪੀਸੋਡ ਲਾਉਣਾ, ਮੈਂ ਕਹਿਣਾ ਯਾਰ ਐਪੀਸੋਡ ਮੇਰੇ 'ਤੇ, ਮੈਂ ਦੂਜਾ ਲਾਉਣਾ, ਮੈਂ ਕਹਿਣਾ ਯਾਰ ਇਹ ਵੀ ਮੇਰੇ 'ਤੇ। ਸੋ ਉਦੋਂ ਮੈਨੂੰ 2016 ਦੀ ਗੱਲ, ਉਦੋਂ ਮੈਨੂੰ ਅਹਿਸਾਸ ਹੋਇਆ ਕਿ ਦੁਨੀਆ 'ਤੇ ਸਾਡੇ ਅੱਗੇ ਪਈ ਗੁਰੂ ਗ੍ਰੰਥ ਸਾਹਿਬ ਜੀ 'ਚ, ਆਪਾਂ ਬਾਹਰ ਲੱਭਣ ਜਾਂਦੇ ਪਏ ਹਾਂ। ਠੀਕ ਹੈ, ਦੁਨਿਆਵੀ ਵੀ ਆਪਾਂ ਨੂੰ ਦੇਖਣੀ ਚਾਹੀਦੀ, ਪਰ ਜੋ ਸੱਚ ਉਹ ਤਾਂ ਸਾਡੇ ਕੋਲ ਹੈ। ਉਹੀ ਨਾ ਆਪਾਂ ਆਪਣਾ ਘਰ 'ਚ ਨਹੀਂ ਦੇਖਦੇ, ਆਪਾਂ ਬਾਹਰ ਚੀਜ਼ਾਂ, ਬਾਹਰ ਸੁੱਖ ਲੱਭਣ ਜਾ ਰਹੇ ਹਾਂ ਕਿ ਸੁੱਖ ਤਾਂ ਸਾਰਿਆਂ ਦੇ ਘਰ 'ਚ ਹੀ ਹੈ।
ਤੇ ਫਿਰ ਮੈਂ ਉਹ ਚੀਜ਼ਾਂ ਦੇਖੀਆਂ, ਸਮਝੀਆਂ, ਸੁਣੀਆਂ, ਫਿਰ ਮੈਨੂੰ ਪਤਾ ਲੱਗਾ, ਫਿਰ ਮੈਂ ਥੋੜ੍ਹਾ ਰਿਲੈਕਸ ਹੋਣਾ। ਫਿਰ ਉਹ ਮਸਕੀਨ ਜੀ ਨੇ ਮੈਨੂੰ, ਦੇਖੋ ਪੂਰੇ ਵੇਖੋ ਘਰ ਦੇ ਹੋ ਗਏ ਨੇ ਉਹ, ਪਰ ਉਹਨਾਂ ਜਿਹੜੇ ਸ਼ਬਦ ਨੇ ਉਹ ਅੱਜ ਤੱਕ ਵੀ ਜਿੰਦਾ ਨੇ, ਜੋ ਜਿੰਨਾ ਵੀ ਉਹ ਪੜ੍ਹਦੇ ਨੇ, ਜਿੰਨਾ ਵੀ ਉਹ ਬੋਲਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬੋਲਦੇ ਨੇ। ਫਿਰ ਉਹ ਚੀਜ਼ ਨੇ ਮੈਨੂੰ ਡਿਪਰੈਸ਼ਨ ਚੋਂ ਕੱਢਿਆ। ਮੈਂ ਕੋਈ ਦਵਾਈ ਨਹੀਂ ਖਾਧੀ, ਕਿਸੇ ਡਾਕਟਰ ਕੋਲ ਨਹੀਂ ਗਿਆ, ਨਾ ਮੈਂ ਕਿਸੇ ਨੂੰ ਦੱਸਿਆ ਕਿ ਮੇਰੇ ਨਾਲ ਇੱਦਾਂ ਹੁੰਦਾ ਪਿਆ ਤੇ ਮੇਰੀ ਮਦਦ ਕਰੋ। ਅਤੇ ਮਸਕੀਨ ਜੀ ਅਤੇ ਮਹਾਰਾਜ ਦੇ ਰੰਗ ਸੀ, ਉਹਨਾਂ ਨੇ ਮੈਨੂੰ ਇਹ ਚੀਜ਼ ਚੋਂ ਬਾਹਰ ਕੱਢਿਆ। ਸੋ ਆਹ ਸਾਰੀਆਂ ਚੀਜ਼ਾਂ ਮੈਨੂੰ, ਜਿੱਦਾਂ ਰੱਬ ਇੱਕ ਤੁਹਾਨੂੰ ਹਰ ਇੱਕ ਚੀਜ਼ ਟਾਈਮ 'ਤੇ ਦਿੰਦਾ ਸਾਨੂੰ। ਜਦੋਂ ਮੈਂ ਉਦੋਂ ਡਿਪਰੈਸ ਸੀ, I remember ਕਿ ਮੈਨੂੰ ਐਂ ਕਿ ਯਾਰ ਕਿੱਦਾਂ ਦਾ ਟਾਈਮ ਹੈ। ਆਈ ਸਟਿਲ ਰਿਮੈਂਬਰ ਕਿ ਮੈਂ ਮੋਹਾਲੀ ਬੈਠਾ ਸੀ ਫਲੈਟ 'ਚ, ਮੈਂ ਅਤੇ ਮੇਰਾ ਦੋਸਤ ਸੀ ਜੋਨੀ। ਆਪਾਂ ਦੀਵਾਲੀ ਦੋਵਾਂ ਨੇ ਮਨਾਈ ਕੀ ਸੀ, ਆਪਾਂ ਬੈਠੇ ਰਹੇ ਦੀਵਾਲੀ 'ਤੇ। ਮੇਰਾ ਦਾਦਾ ਦਾਦੀ ਹੀ ਮੇਰੇ, ਮੈਂ ਇੱਕ ਕੁੱਤਾ ਰੱਖਿਆ ਹੁੰਦਾ ਸੀ ਉਦੋਂ ਬਰੂਨੋ, ਉਹ ਉੱਥੇ ਘਰ ਹੀ ਪਿੰਡ ਇਕੱਲੇ। ਮੈਂ ਨਾ ਇੰਨਾ, ਮੇਰੀ ਦਾਦੀ ਮੈਨੂੰ ਕਹਿੰਦੀ ਰਹੀ ਕਿ ਆ ਜਾ, ਇਹ ਦੀਵਾਲੀ ਸਾਡੇ ਨਾਲ ਮਨਾਉਣ ਆ ਜਾ। ਉਹ ਇੱਦਾਂ ਦਾ ਡਿਪਰੈਸ਼ਨ ਸੀ ਕਿ ਮੇਰਾ ਮਨ ਹੀ ਨਾ ਕੀਤਾ ਜਾਣ 'ਤੇ, ਪਰ ਉਹ ਵੀ ਪਰਮਾਤਮਾ ਦੇ ਰੰਗ ਸੀ ਆਪਾਂ ਨੂੰ। ਮੈਨੂੰ ਉਦੋਂ ਬੁਰਾ ਲੱਗਾ ਸੀ, ਪਰ ਉਹ ਰੱਬ ਨੇ ਮੈਨੂੰ ਸਿੱਧੇ ਰਾਹ ਪਾਉਣਾ ਸੀ, ਮੈਨੂੰ ਇਸ ਕਰਕੇ ਉਹ ਦਿਨ ਦਿਖਾਣੇ ਸੀ। ਸੋ ਮੈਂ ਤੇ ਜੀ ਹੁਣ ਸਮਝਣੀਆਂ ਚੀਜ਼ਾਂ ਛੱਡਤੀਆਂ, ਮੈਂ ਤੇ ਫਲੋ ਨਾਲ ਚੱਲ ਰਿਹਾ ਕਿ ਜੋ ਪਰਮਾਤਮਾ ਕਰਵਾ ਰਿਹਾ ਉਹ ਸਹੀ ਕਰਵਾ ਰਿਹਾ, ਉਹਨੂੰ ਪਤਾ ਉਹਨੇ ਕਰਵਾਈ ਜਾਣਾ, ਆਪਾਂ ਬਸ ਖੁਸ਼ ਰਹਿਣ ਦੀ ਕੋਸ਼ਿਸ਼ ਕਰੀਏ। ਜਿੱਦਾਂ ਮੈਨੂੰ ਲੋਕੀ ਪੁੱਛਦੇ ਨੇ ਕਿ ਤੇਰੇ ਸਟਰਗਲ ਕੀ ਰਹੇ ਨੇ, ਟੂ ਬੀ ਓਨੈਸਟ ਮੈਨੂੰ ਕੁਝ ਇਹ ਸਟਰਗਲ ਲੱਗੇ ਹੀ ਨਹੀਂ, ਕਿਉਂਕਿ ਮੈਂ ਚੀਜ਼ ਨੂੰ ਇੰਨਾ ਜ਼ਿਆਦਾ ਪਿਆਰ ਕੀਤਾ, ਦਿਲ ਜਾਨ ਨਾਲ ਆਪਣੀ ਪੂਰੀ ਜ਼ਿੰਦਗੀ ਇਹ ਚੀਜ਼ ਤੇ ਲਾਤੀ। ਹੁਣ ਤੁਸੀਂ ਸੋਚ ਲਓ ਕਿ ਇੱਕ ਦੂਜੀ ਕਲਾਸ ਦੇ ਬੱਚੇ ਦੀ ਉਮਰ ਕਿੰਨੀ ਹੋਏਗੀ, 6 ਸਾਲ, 7 ਸਾਲ, ਮੇਬੀ 8 ਸਾਲ। ਉਦੋਂ ਤਾਂ ਮੈਂ ਲੱਗਾ ਤੇ ਹੁਣ ਮੈਂ 34 ਸਾਲ ਦਾ, ਸੋ ਮੋਰ ਦੈਨ 25 ਇਅਰਸ। ਮੈਂ 5 ਸਾਲ ਟੈਕਸੀ ਚਲਾਈ, ਯੈਲੋ ਕੈਬ ਅਮਰੀਕਾ 'ਚ ਮੈਂ ਟੈਕਸੀ ਚਲਾਈ, ਤੇ ਸਾਰੇ ਮੁੰਡੇ 4 ਵਜੇ ਕੰਮ ਤੇ ਚੱਲ ਜਾਂਦੇ ਸੀ, ਮੈਂ 8-9 ਵਜੇ ਆਰਾਮ ਨਾਲ ਜਾਣਾ। ਉਹ ਵੀ ਮੇਰਾ ਕੰਮ ਤੇ ਜਾਣ ਤੇ ਮਨ ਨਹੀਂ ਕਰਦਾ। ਪੈਸੇ ਨਾਲ ਤੇ ਕਦੀ ਪਿਆਰ ਹੈ ਹੀ ਨਹੀਂ ਸੀ। ਰੱਬ ਦੀ ਬੜੀ ਕਿਰਪਾ ਰਹੀ ਕਿ ਚਲੋ ਰੱਬ ਨੇ ਮਿਹਰ ਰੱਖੀ, ਕਦੀ ਆਪਾਂ ਨੂੰ ਇਸ ਚੀਜ਼ ਸਟਰਗਲ ਕਰਨੀ ਦੀ ਲੋੜ ਨਹੀਂ ਪਈ। ਪਰ ਇੱਦਾਂ ਸੀ ਕਿ ਮੇਰਾ ਮਨ ਨਹੀਂ ਕਰਦਾ ਕੰਮ ਕਰਨ ਤੇ। ਹੁਣ ਮੈਂ ਕੰਮ ਕਰਦਾ, ਆਪਾਂ ਪੈਸੇ ਵੀ ਬਣਾਈ ਦੇ ਬਾਡੀ ਬਿਲਡਿੰਗ ਚੋਂ। ਮੇਰੇ ਡੈਡ ਦੀ ਕੰਸਟਰਕਸ਼ਨ ਕੰਪਨੀ 35 ਸਾਲ ਪੁਰਾਣੀ, ਮੈਂ ਉੱਥੇ ਵੀ ਜਾਣਾ। ਮੈਨੂੰ ਡੈਡੀ ਨਾਲ ਕਦੀ ਕਦੀ, ਉਹਨਾਂ ਨੇ ਨਹੀਂ ਕਦੀ ਕਿਹਾ ਕਿ ਕਾਕਾ ਚੱਲ, ਉਹ ਮੇਰਾ ਆਪਣਾ ਹੀ ਹੁੰਦਾ ਕਿ ਚਲੋ ਜਾਣਾ ਚਾਹੀਦਾ, ਦੇਖਣਾ ਚਾਹੀਦਾ। ਪਰ ਉਦੋਂ ਵੀ ਮੇਰਾ ਮਨ ਨਹੀਂ ਕਰਦਾ ਹੁੰਦਾ, 8-10 ਵਜੇ ਵੀ ਉੱਠਣਾ ਨਾ ਦੇਖਦੇ ਹਾਂ। ਹੁਣ ਮੈਂ ਆਪਣੀ ਪਸੰਦ ਦਾ ਕੰਮ ਕਰਨਾ ਪਿਆ, ਮੈਨੂੰ ਇੱਦਾਂ ਹੁੰਦਾ ਕਿ ਯਾਰ ਰਾਤੀ ਜਾਗ ਆਉਂਦੀ, ਕਈ ਵਾਰ 12-1 ਵਜੇ ਜਾਗ ਆਉਣੀ, ਯਾਰ ਘੜੇ ਟਾਈਮ ਦੇਖਣਾ, ਯਾਰ ਤਾਂ 12-1 ਵਜੇ, ਯਾਰ 3 ਕਾਹਤੋਂ ਨਹੀਂ ਵਜੇ। ਐਵਰੀ ਡੇ 3 ਵਜੇ ਉੱਠਣਾ, ਥਕਾਵਟ ਵੀ ਮਹਿਸੂਸ ਨਹੀਂ ਹੋਣੀ। ਆਹ ਚੀਜ਼ ਨਾਲ ਨਾ, ਜਦੋਂ ਤੱਕ ਤੁਹਾਨੂੰ ਆਪਣੇ ਕੰਮ ਨਾਲ ਪਿਆਰ ਨਹੀਂ ਹੈ, I don't think ਕਿ ਸਕਸੈਸਫੁਲ ਤੁਸੀਂ ਉਹ ਲੈਵਲ 'ਤੇ ਹੋ ਪਾਓਗੇ। ਇਸ ਕਰਕੇ ਕੰਮ ਉਹ ਕਰੋ ਜਿਹਦੇ ਨਾਲ ਤੁਹਾਨੂੰ ਦਿਲੋਂ ਪਿਆਰ ਹੋਏ। ਜਿੱਦਾਂ ਮੈਂ ਆਹ ਕੰਮ ਦੂਜੀ ਕਲਾਸ ਤੋਂ ਕਰ ਰਿਹਾ, ਹੁਣ ਮੈਂ 34 ਸਾਲ ਦਾ ਹੋ ਗਿਆ, ਮੇਰੇ ਲਈ ਕੰਮ ਕੰਮ ਹੀ ਨਹੀਂ ਹੈ। ਮੈਨੂੰ ਕਿਸੇ ਨੂੰ ਵਰਕਆਊਟ ਲਵਾਉਣਾ ਹੋਵੇ, ਕਿਸੇ ਨੂੰ ਡਾਈਟ ਦੇਣੀ ਹੋਏ, ਮਤਲਬ ਕਿ ਉੱਥੇ ਬੈਠ ਮੈਨੂੰ ਬਸ ਕਰਨਾ ਹੈ। ਮੈਨੂੰ ਪਤਾ ਕਿ ਜਿੱਦਾਂ ਹੁੰਦਾ ਨਹੀਂ ਕਿ ਸਬਕੌਂਸ਼ੀਅਸ ਮਾਈਂਡ ਵਿੱਚ ਕਿ ਮੈਨੂੰ ਮੂੰਹ ਜ਼ਬਾਨੀ ਆਉਂਦਾ। ਹੁਣ ਆਪਾਂ ਗੱਲਾਂ ਕਰਦੇ ਕਰਦੇ ਬੈਂਚ ਸੈੱਟ ਕਰ ਲਈਦਾ, ਕੋਈ ਨਵਾਂ ਬੰਦਾ ਉਹਦੇ ਲਈ ਔਖ ਹੋਏਗੀ। ਸੋ ਇਹ ਕੰਮ ਉਹ ਕਰੋ ਜਿਹੜਾ ਤੁਹਾਨੂੰ ਦਿਲੋਂ ਪਿਆਰ ਹੈ। ਹੁਣ ਮੈਂ ਕਿਸੇ ਹੋਰ ਬਿਜ਼ਨਸ ਵੱਲ ਜਾਣਾ ਚਾਹ ਰਿਹਾ, bodybuilding ਮੇਰੀ ਪੂਰੀ ਜ਼ਿੰਦਗੀ ਚੱਲੇਗੀ। ਆਹ ਚੀਜ਼ ਨਾਲ ਮੈਨੂੰ ਪਿਆਰ ਹੈ, ਆਹ ਮੇਰਾ ਨਾ ਐਸਕੇਪ ਹੈ ਸਟ੍ਰੈਸ ਤੋਂ। ਮੈਨੂੰ ਹੁਣ ਜਿੱਦਾਂ ਮੈਂ ਹੁਣੇ ਲੈਂਡ ਕੀਤਾ ਫਲਾਈਟ ਤੋਂ, ਮੈਂ ਆਂਦੇ ਪਹਿਲੇ ਜਿੰਮ ਗਿਆ, ਕਿਉਂਕਿ ਮੈਨੂੰ ਪਹਿਲੇ ਜਿੰਮ ਜਾਣਾ। ਜੇ ਮੈਂ ਜਿੰਮ ਜਾਂਦਾ, ਉਹ ਮੇਰਾ ਟਾਈਮ ਹੈ, ਉਦੋਂ ਮੈਨੂੰ ਕਿਸੇ ਨੂੰ ਟਾਈਮ ਨਹੀਂ ਦੇਣਾ। ਮੈਨੂੰ ਕੋਈ ਕਾਲ ਨਹੀਂ, ਕੋਈ ਕੁਛ ਨਹੀਂ, ਕੋਈ ਫੈਮਿਲੀ ਨਹੀਂ, ਕੋਈ ਦੋਸਤ ਨਹੀਂ, ਕੋਈ ਕੁਛ ਨਹੀਂ। ਫੋਨ ਸਾਈਡ 'ਤੇ ਪਿਆ, ਮੈਂ ਆਪਣਾ ਵਰਕਆਊਟ ਲਾਉਣ ਡਿਆ, ਉਹ ਮੇਰਾ ਟਾਈਮ ਹੈ। ਜਦੋਂ ਮੈਂ ਆਪਣਾ ਟਾਈਮ ਆਪਣੇ ਆਪ ਨੂੰ ਦੇ ਦਿੰਦਾ, ਉਹ ਮੇਰੇ ਲਈ ਨਾ ਇੱਕ ਮੈਡੀਟੇਸ਼ਨ, ਜਿੱਦਾਂ ਆਪਾਂ ਕੋਈ ਸੰਤ ਮਹਾਂਪੁਰਖ ਨਾਮ ਜਪਦੇ ਨੇ, ਉਹਨਾਂ ਨੂੰ ਜਿਹੜਾ ਉਹ ਮਹਿਸੂਸ ਹੁੰਦੀ ਚੀਜ਼, ਜਿਹੜਾ ਉਹਨਾਂ ਨੂੰ ਰਸ ਮਹਿਸੂਸ ਹੁੰਦਾ ਹੋਏਗਾ, I think maybe ਉਹ ਲੈਵਲ ਦਾ ਤੇ ਨਹੀਂ, ਪਰ ਉਹ ਕਾਈਂਡ ਆਫ ਜ਼ੋਨ 'ਚ ਮੈਂ ਚੱਲ ਜਾਂਦਾ ਜਦੋਂ ਮੈਂ ਜਿੰਮ 'ਚ ਹੁੰਦਾ। So that's it. I think 2019 'ਚ ਮੈਨੂੰ ਪ੍ਰੋ ਕਾਰਡ ਮਿਲਿਆ, ਉਹਦੇ ਬਾਅਦ 'ਚ ਮੈਂ ਦੋ ਤਿੰਨ ਸ਼ੋਜ਼ ਕੀਤੇ, ਉਹਦੇ ਬਾਅਦ 'ਚ ਫਿਰ ਕਬੀਲਦਾਰੀਆਂ 'ਚ ਫਸ ਕੇ ਵਿਆਹ ਹੋ ਗਿਆ, ਬੱਚੇ ਹੋ ਗਏ, ਤੇ ਹੁਣ I'm little relaxed, I'm trying to make some money. ਆ ਤੱਕ ਵੀ ਕੰਮ ਕਰਦੇ ਪਿਆ ਤੇ ਮੇਰੀ ਜੌਬ ਹੈ, I'm a trainer, I'm a coach, I train people, I coach people, ਤੇ yeah, I'm loving life right now. ਔਰ ਮੈਨੂੰ ਅవి ਨਾ ਕਿ ਮੈਨੂੰ ਆਪਣੇ ਜ਼ਿੰਦਗੀ 'ਚ ਜਿਹੜੇ ਮੈਂ ਹੁਣ ਕੰਮ ਹੁੰਦੇ ਪਏ ਨੇ, ਮੈਨੂੰ ਕੰਮ ਕੰਮ ਹੀ ਨਹੀਂ ਲੱਗਦੇ। ਮੈਨੂੰ ਇੱਦਾਂ ਲੱਗਣ ਡਿਆ ਕਿ ਬਸ ਮੈਂ ਜੀਣਾ ਪਿਆ। ਮੈਨੂੰ ਕਿਸੇ ਦੀ ਕੋਈ ਇੱਦਾਂ ਸਿਰਦਰਦੀ ਨਹੀਂ ਹੈ ਕਿਸੇ ਚੀਜ਼ ਦੀ ਕਿ ਉਹ ਮੈਨੂੰ ਸਵੇਰੇ ਉੱਠਣਾ ਪੈਣਾ, ਉਹ ਮੈਨੂੰ ਇੱਥੇ ਜਾਣਾ ਪੈਣਾ, ਉਹ ਮੈਨੂੰ ਇੱਥੇ ਕਰਨਾ ਪੈਣਾ, ਕਿਉਂਕਿ ਆਹ ਮੈਂ ਚਾਹੁੰਦਾ ਕਰਨਾ। ਤੇ ਜੋ ਮੈਨੂੰ ਅੱਜ ਚਲੋ ਜਿਹੜੇ ਮੇਰੇ ਵੀਰ ਭਰਾ ਮੈਨੂੰ ਆ ਕੇ ਮਿਲਦੇ ਨੇ, ਫੋਟੋ ਲੈਂਦੇ ਨੇ, ਮੈਂ ਸ਼ੁਰੂ ਤੋਂ ਹੀ ਇਹ ਚਾਹੁੰਦਾ ਸੀ। ਮੈਨੂੰ ਇਹ 'ਚ ਕੋਈ ਦਿੱਕਤ ਨਹੀਂ ਹੁੰਦੀ। ਮੈਨੂੰ ਕੋਈ ਆ ਕੇ ਮਿਲਦਾ, ਉਹ ਕਹਿੰਦੇ ਭਾਈ thank you. ਮੈਂ ਕਹਿੰਦਾ ਨਹੀਂ ਨਹੀਂ ਭਾਈ, thank you ਤੁਹਾਡਾ, ਤੁਸੀਂ ਮੈਨੂੰ ਆ ਕੇ ਮਿਲਿਓ, ਕਿ ਜੇ ਤੁਸੀਂ ਮੈਨੂੰ ਮਿਲਦੇ ਪਏ, ਮੈਨੂੰ ਹੋਰ ਬੂਸਟ ਮਿਲਦਾ ਪਿਆ ਕਿ biki ਤੂੰ ਹੋਰ ਅੱਗੇ ਜਾ, ਹੋਰ ਅੱਗੇ ਜਾ, ਕਿ ਜਿਹੜੇ ਤੇਰੇ ਭਰਾ ਇੰਨਾ ਪਿਆਰ ਕਰਦੇ ਪਏ ਨੇ, ਕਿ ਇੰਨਾ ਮਾਣ ਕਰਦੇ ਪਏ ਨੇ ਤੇਰੇ ਤੇ, ਇਹਨਾਂ ਦਾ ਮਾਣ ਹੋਰ ਵਧਾ। So as I told you ਕਿ ਮੈਂ ਦੂਜੀ ਕਲਾਸ ਤੋਂ ਲੱਗਾ ਨਾ, ਆ ਸਾਰਾ ਕੁਝ ਕੀਤਾ, ਮੈਨੂੰ ਅਰਲੀ ਸਕਸੈਸ ਨਹੀਂ ਮਿਲੀ। ਜ਼ਰੂਰੀ ਨਹੀਂ ਕਿ ਜੇ ਜਿੱਦਾਂ ਆਪਾਂ ਛੋਟੇ ਹੁੰਦੇ ਆੜੋ ਨੂੰ ਤੇ ਬਾਂਟੇ ਖੇਡੇ ਕਿ ਨਹੀਂ, ਕਿਹਾ ਨਹੀਂ ਕਿ ਪਹਿਲੇ ਬਾਂਟਾ ਮਾਰਿਆ ਤੇ ਲੱਗ ਗਿਆ ਨਿਸ਼ਾਨੇ ਤੇ। ਕਈਆਂ ਦਾ ਦਸਵਾਂ ਲੱਗਦਾ, ਕਈਆਂ ਦਾ ਪਹਿਲਾ ਲੱਗਦਾ। ਤੇ ਮੇਰਾ ਬਲੀਵ ਆ ਹੈ ਕਿ ਜਿਹੜੀ ਚੀਜ਼ ਔਖੀ ਮਿਲਦੀ, ਉਹਨੂੰ ਤੁਸੀਂ ਵਧੀਆ ਸੰਭਾਲ ਕੇ ਰੱਖ ਪਾਉਂਦੇ, ਤੁਹਾਨੂੰ ਉਹਦੀ ਨਾ ਐਕਚੁਅਲੀ 'ਚ ਕਦਰ ਹੁੰਦੀ। ਤੇ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਪਰ ਮਹਾਰਾਜ ਦੀ ਅੱਜ ਏਡੀ ਕਿਰਪਾ ਹੈ, ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਸਪਲੀਮੈਂਟ ਬ੍ਰਾਂਡ C4 extend ਅੱਜ ਉਹ ਮੇਰੇ ਸਪਾਂਸਰ ਨੇ, ਮੈਂ ਉਹਨਾਂ ਨਾਲ ਕੰਮ ਕਰ ਰਿਹਾ। ਕੱਪੜਿਆਂ ਦੀ ਬ੍ਰਾਂਡ ਯੰਗ ਐਲੇ ਜਿਹੜੀ ਮੈਂ ਪਾਈ, one of the best, one of the most famous ਆਪਣੇ ਪੰਜਾਬੀ ਭਰਾਵਾਂ ਦੀ ਬ੍ਰਾਂਡ ਹੈ, ਬੇਸਡ ਇਨ LA America, ਉਹਨਾਂ ਨਾਲ ਮੈਂ ਕੰਮ ਕਰ ਪਾ ਰਿਹਾ। ਹੋਰ ਵੀ ਤਿੰਨ ਚਾਰ ਇੱਦਾਂ ਦੀਆਂ ਬ੍ਰਾਂਡਸ, ਮੈਂ ਆਪਣੀ ਇੱਕ ਬੈਲਟਸ ਦੀ ਬ੍ਰਾਂਡ ਸਟਾਰਟ ਕੀਤੀ, Steel Bros belt. So everything takes time. ਤੇ ਆਹ ਨਹੀਂ ਕਿ ਤੁਸੀਂ ਉੱਠੇ ਹੋ ਤੇ ਤੁਸੀਂ ਅੱਜ ਹੀ ਸਟਾਰ ਬਣ ਗਏ। ਹਾਂ, ਤੁਸੀਂ ਬਣ ਵੀ ਸਕਦੇ ਹੋ, ਬਿਗਨਰਸ ਲੱਕ, ਪਰ ਉਹ ਮੇਰੇ ਖਿਆਲ ਨਾਲ ਜਿਹੜੀ ਸਕਸੈਸ ਤੁਹਾਨੂੰ ਈਜ਼ੀ ਮਿਲ ਜਾਂਦੀ, ਉਹ ਜ਼ਿਆਦਾ ਦੇਰ ਤੱਕ ਤੁਸੀਂ ਸਸਟੇਨ ਨਹੀਂ ਕਰ ਪਾਉਂਦੇ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।